ਗੱਲ ਯਾਰ ਉਵੇਂ ਨਹੀਂ ਚਾਚਾ, ਪਾਣੀ ਦਾ ਚੱਕਰ ਨਹੀਂ, ਰੌਲਾ ਤਾਂ ਹੁਣ ਗੱਲ
ਊਂ ਆ ਸੌਖਾ ਹੋ ਗਿਆ ਕੰਮ ਹਨਾ?
ਹੈ।
ਊਂ ਆ ਸੌਖਾ ਹੋ ਗਿਆ ਕੰਮ, ਅੱਗੇ ਟੋਇਆਂ ਵਾਲਾ ਕੰਮ ਭੈਣ ਉਹ ਵਾਲਾ ਗਾਂਹ ਲੰਘਿਆ ਵਾ ਸੀ ਕੰਮ ਨਾ।
ਟੋਇਆਂ ਵਾਲਾ ਕੰਮ, ਝੋਲਾ ਲੈ ਗਏ ਚਾਬੀਆਂ ਵਾਲਾ, ਨਾਲ ਵਿੱਚ ਥੌੜਾ ਹੋਣਾ, ਉਵੇਂ ਦਸ ਦਸ ਗੇੜੇ ਲੱਗਦੇ ਸੀ
ਹਾਂ, ਉਹਦਾ ਊਂ ਵੀ ਰਿਸਕੀ ਸੀ ਕੰਮ ਭੈਣ।
ਉਦੋਂ ਚਾਚਾ, ਉਹੋ ਜਿਹੇ ਹੋਏ ਵੇ ਸੀ।
ਹਾਂ
ਇਹ ਥੱਲੇ ਹਵਾ ਕਢਾਉਣ ਉਤਰਨਾ, ਪੰਜਾਂ ਮਿੰਟਾਂ 'ਚ ਹਵਾ ਕੱਢ ਕੇ ਵੀ ਯਾਰ ਲਾਈਟ ਆਈ ਵੀ ਆ, ਦੁਬਾਰਾ ਤਾਂ ਚੜਾਈਦਾ ਸੀ।
ਹਾਂ ਹਾਂ।
ਚਲਾਤੀ ਉਹ ਨਹੀਂ ਚਲਾਈ ਹਜੇ ਹੈ ਨਹੀਂ।
ਵਾਲੀ ਉੱਥੋਂ ਵਾਲੀ।
ਹੁਣ ਚੱਲ ਪਿਆ ਕੰਮ ਹਨਾ ਇਹਨਾਂ ਦਾ।
ਆ ਮੋਹੜਾ ਹਜੇ ਕੋਈ ਫਰਕ ਹੀ ਨਹੀਂ ਦੇਖ ਲਾ ਹਨਾ। ਹਾਂ ਹੈ
ਇਹ ਕਿਸੇ ਦੇ ਵਾਹਣ ਲਾ ਕੇ ਆ ਆਪਣਾ ਗੱਲ, ਤੇ ਨਾ ਇਹ ਕਿਸੇ ਦੇ ਨਫ਼ਰਤ ਆ, ਤੇ ਨਾ ਕਿਸੇ ਦੇ ਫਾਇਦੇ ਦੀ ਆ, ਨਾ ਨੁਕਸਾਨ ਦੀ ਆ।
ਹੂੰ ਹਾਂ ਹੂੰ
ਵੀ ਤੂੰ ਵਾਹਣ ਠੇਕੇ ਤੇ ਵੀ ਦਿੰਨਾ ਤੇ ਠੇਕੇ ਤੇ ਲੈਣਾ ਵੀ ਆ, ਦੋਨੇ ਚੀਜ਼ਾਂ ਹੀ ਆ।
ਹਾਂ ਹਾਂ।
ਜਿਵੇਂ ਅੱਸੀ, ਪਚਾਸੀ, ਤਿਰਾਸੀ, ਬਿਆਸੀ ਬਚਦਾ ਕੁਛ ਵਾਹਣ ਚ?
ਯਾਰ ਚਾਚਾ ਗੱਲ ਆਏ ਆ, ਹੁਣ ਜੇ ਬੰਦਾ ਦੇਖ ਬਾਣ, ਇਹ ਚ ਇੱਕ ਤਾਂ ਗੱਲ ਆ ਗਈ ਮੇਨ ਆ ਤੇ ਬੰਦਾ ਜਦੋਂ ਹੁਣ ਜੋ ਖਰਚੇ ਨਹੀਂ ਗਿਣਦਾ।
ਹਾਂ ਹੂੰ
ਹੁਣ ਜੇ ਅੱਜ ਮੈਂ ਆਖਾਂ ਯਾਰ ਵੀ ਸਾਲ ਭਰ ਪੰਦਰਾਂ ਕਿੱਲੇ ਵਾਹਣ ਲੈ ਲਿਆ ਤੇ ਉਹ ਚੋਂ ਦੋ ਜਾਂ ਢਾਈ ਲੱਖ ਰੁਪਇਆ ਬਚ ਗਿਆ, ਉਹ ਭਾਵੇਂ ਤਾਂ ਤੂੰ ਬਚਿਆ ਲਾ ਲਾ, ਭਾਵੇਂ ਤੂੰ ਨਾ ਬਚਿਆ ਲਾ ਲਾ, ਉਹ ਚ ਕੀ ਗਿਣਤੀ ਹੈ ਨਹੀਂ, ਬੰਦੇ ਦੀ ਗਿਣਤੀ ਹੈ।
ਹੂੰ ਹੂੰ ਹਾਂ ਹੂੰ ਠੀਕ ਹੈ।
ਹੁਣ ਤੂੰ ਜੇ ਕੋਈ ਤੈਨੂੰ ਕਹਿ ਦੇ ਵੀ ਆ ਯਾਰ ਮੇਰੇ ਨਾਲ ਦਸ ਮਿੰਟ, ਉੱਥੋਂ ਤੈਨੂੰ ਮੈਂ ਆਖਿਆ ਵੀ ਮੋੜ ਤੋਂ ਆ ਚੱਲ ਗਿਆ ਆਪਾਂ ਖੇਤ ਨੂੰ, ਤੂੰ ਆ ਤੇਰਾ ਮਾਣਾ ਆ ਗਿਆ, ਤੂੰ ਐਂ ਵੀ ਕਹਿ ਸਕਦਾ ਵੀ ਮੈਨੂੰ ਤਾਂ ਯਾਰ ਫਲਾਨਾ ਕੰਮ ਆ।
ਹੂੰ ਹੂੰ ਹੂੰ
ਸਾਲ ਭਰ ਆਪਾਂ ਅਗਲੇ ਦੇ ਬਾਣ ਦੇ ਆਪਾਂ ਨੂੰ ਮੀਂਹ ਜਾਵੇ ਹਨੇਰੀ ਜਾਵੇ ਆਪਾਂ ਵੱਜ ਗਏ, ਠੀਕ ਹੈ।
ਵੱਜ ਗਏ।
ਹੁਣ ਸੀਰੀ ਬੰਦਾ ਅਗਲਾ ਕਹਿੰਦਾ ਯਾਰ ਜ਼ਿਮੀਂਦਾਰ ਬੰਦਾ ਯਾਰ ਕਿਸੇ ਦੇ ਦਿਹਾੜੀ ਜਾਂਦਾ ਜਾਂ ਉਹ ਕਰਦਾ, ਪਰ ਅੱਜ ਜਿਹੜਾ ਬੰਦਾ ਲੱਗਿਆ ਵਾ ਨਾਲੇ ਰੋਟੀ ਅਗਲੇ ਦੇ ਖਾਊ, ਐ ਤਾਂ ਪਤਾ ਵੀ ਮੈਂ ਇੱਕ ਲੱਖ ਸੱਤਰ ਅੱਸੀ ਹਜ਼ਾਰ ਤੋਂ ਅੱਗੇ ਤੇ ਬੰਦਾ ਚੰਗਾ ਰਹਿੰਦਾ ਯਾਰ।
ਹਾਂ, ਵੀ ਉਹ ਤਾਂ ਮੰਨ ਲਓ ਗੱਲ ਉੱਕਾ ਪੁੱਕਾ ਹੀ ਹੋ ਗਿਆ ਉਹਦਾ, ਡੇਢ ਡੇਢ ਪੌਣੇ ਦੋ ਲੱਖ ਰੁਪਈਆ ਉੱਕਾ ਪੁੱਕਾ ਹੋ ਗਿਆ।
ਰੋਟੀ ਅਗਲੇ ਦੀ ਆ, ਨਫਾ ਵੀ ਅਗਲੇ ਦਾ, ਨੁਕਸਾਨ ਵੀ ਅਗਲੇ ਦਾ।
ਵੀ ਕਹਿਣ ਤੋਂ ਬਾਅਦ ਵੀ ਬਿਆਸੀ ਹਜ਼ਾਰ, ਅੱਸੀ ਹਜ਼ਾਰ, ਇਕਿਆਸੀ ਹਜ਼ਾਰ ਲਾ ਕੇ ਕੋਈ ਦਾਮ ਵਾਲੀ ਗੱਲ ਹੈਗੀ ਆ?
ਹਜੇ ਮੈਂ ਤੈਨੂੰ ਹੋਰ ਦੱਸਦਾ, ਹੁਣ ਇਹ ਚ ਤੂੰ ਦਰਮਿਆਨੇ ਸੰਦ ਪਾਲਾ, ਜੇ ਹੁਣ ਕੋਈ ਵੱਡੇ ਕਿਸੇ ਕੋਲੇ ਵੀਹ ਲੱਖ ਦੇ ਵੀ ਗਿਣੇ ਜਾਣਗੇ, ਤੂੰ ਦਰਮਿਆਨੇ ਘੱਟੋ ਘੱਟ ਅੱਜ ਪੰਜ ਲੱਖ ਦਾ ਦਰਮਿਆਨਾ ਟਰੈਕਟਰ ਆ, ਬੜਾ ਮਹਿੰਗਾ ਨਾ ਰੱਖ।
ਹੂੰ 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 ਹੂੰ
ਕੋਈ ਟਰਾਲੀ ਆ ਲੱਖ ਦੀ, ਕੋਈ ਰੂਟਾ ਵੀਟਰ ਲੱਖ ਦਾ, ਹੋਰ ਕਰ ਕਰਾ ਕੇ ਦਸ ਲੱਖ ਦੇ ਸੰਦ ਆ।
ਹੂੰ
ਉਹ ਰਕਮ ਦਾ ਕੋਈ ਇਹ ਚ ਵਿਆਜ ਨਹੀਂ ਕੋਈ।
ਹੂੰ
ਇਹ ਚ ਜਿਹੜਾ ਮੋਟਰਸਾਈਕਲ ਰੇਹੜੀ ਦੇ ਆਪਾਂ ਜਾਂ ਗੇੜੇ ਲਾਉਣੇ ਫਿਰਦੇ ਆ ਜਾਂ ਟਰੈਕਟਰ ਦੇ ਗੇੜੇ ਲੱਗੀ ਜਾਂਦੇ, ਇਹ ਚ ਉਹ ਕੋਈ ਗਿਣਤੀ ਨਹੀਂ, ਉਹ ਬਾਹਰ ਆ।
ਹਾਂ, ਉਹ ਕੋਈ ਨਹੀਂ, ਉਹ ਬਾਹਰ ਆ। ਫਿਰ ਕੋਈ ਤਾਰ ਵੱਢੀ ਗਈ, ਉਹ ਬਾਹਰ।
ਤਾਰ ਵੱਢੀ ਗਈ। ਹੁਣ ਆਪਣੇ ਸੂਏ ਵਾਲੀ ਮੋਟਰ ਤੇ ਅੱਜ ਰਾਤ ਦੀ ਗੱਲ ਹੀ ਰੱਖ ਲਾ, ਉਹ ਤੇ ਦੋ ਹਵਾ ਵਾਲੇ ਰੱਖ ਲੱਗੇ ਵੇ ਆ, ਕੋਈ ਖਾਸ ਚੀਜ਼ ਨਹੀਂ, ਉਹ ਤੇ ਏਡੇ ਏਡੇ ਪਿੱਤਲ ਦੇ ਟੋਟੇ ਹੀ ਆ।
ਹਾਂ ਹਾਂ
ਉਹ ਪਿੱਤਲ ਦੇ ਟੋਟੇ ਲਾਉਣ ਦੀ ਖਾਤਰ ਬੰਦੇ ਨੇ ਉਹ ਸਾਰਾ ਕੁਝ ਉੱਤੋਂ ਪੱਟ ਲਿਆ।
ਹਾਂ,
ਉਹ ਅੱਜ ਆਪਣਾ ਅੱਠ ਸੌ ਰੁਪਏ ਦਾ ਆਇਆ, ਹੁਣ ਤੜਕੇ ਕਸਾਂਗੇ।
ਉਹ ਅੱਠ ਸੌ ਦਾ ਵੀ ਹੋ ਸਕਦਾ, ਦੋ ਹਜ਼ਾਰ ਦਾ ਨੁਕਸਾਨ ਵੀ ਹੋ ਸਕਦਾ।
ਹਾਂ, ਉਹ ਆਪਾਂ ਤਾਂ ਕੋਠੀਆਂ ਉੱਤੇ ਕਰੀ ਬੈਠੇ ਆ, ਇਹੀ ਗੱਲਾਂ ਮਾਰੇ ਕਿ ਦੋ ਦੋ ਤਿੰਨ ਤਿੰਨ ਹਜ਼ਾਰ ਦੀਆਂ ਕੇਬਲਾਂ ਪੈਂਦੀਆਂ।
ਦੂਜੇ ਨੰਬਰ ਤੇ ਟਰਾਂਸਫਾਰਮ, ਇਹ ਨਹੀਂ ਪਤਾ ਕਦੋਂ ਲੈ ਜਾਣਾ, ਇਹ ਵੀ ਆਪਦੇ ਤੇ ਆ।
ਕਦੋਂ ਆਪਦੇ ਤੇ ਆ ਠੇਕ।
ਅੱਛਾ, ਗਾਂ ਜਿਹੜੀ ਹੁਣ ਕਣਕਾਂ ਨੂੰ ਐਤਕੀ ਅੱਗ ਲੱਗ ਗਈ, ਉਹ ਵੀ ਇਹ ਨਹੀਂ ਪਤਾ ਵੀ ਕਿਹਦੇ ਤੇ ਮਾਰ ਪੈ ਜਾਣੀ ਆ।
ਹਾਂ ਯਾਰ, ਇਹ ਚ ਉਹਦੇ ਨੂੰ ਹੈ ਤਾਂ ਰਾਸ ਚੋਂ ਰਾਸ ਆ, ਤੇ ਜਿੱਦੇ ਇੱਕ ਮਾਰ ਪੈਗੀ ਉਹਦੇ ਨਾਲ ਬੰਦੇ ਦੀ ਆਪਦੀ ਵੀ ਜਾਊ।
ਹਾਂ, ਵੀ ਕਹਿਣ ਤੋਂ ਭਾਵ ਜਿੱਦੇ ਹੁਣ ਮੰਨ ਲਓ ਗੱਲ ਤੇਰੇ ਕੋਲ, ਹਾਂ
ਬਾਂਹ ਲੈ ਲਓ, ਮੈਂ ਇਹ ਨਹੀਂ ਗੱਲ ਕਹਿੰਦਾ ਨਹੀਂ ਲਓ, ਆਪਦਾ ਬਿੱਤ ਵੇਖ ਕੇ ਚੱਲੋ।
ਹਾਂ
ਜੇ ਬੰਦੇ ਕੋਲੇ ਦਸ ਕਿੱਲੇ ਘਰ ਦੇ ਆ, ਉਹ ਪੰਜ ਕਿੱਲੇ ਠੇਕੇ ਤੇ ਲੈ ਲੂ, ਉਹਨੂੰ ਕੁਛ ਨਹੀਂ ਹੁੰਦਾ।
ਹਾਂ, ਮੈਂ ਇਸੇ ਗੱਲ ਤੇ ਆਉਣਾ ਚਾਹੁੰਦਾ ਸੀਗਾ ਵੀ ਜਿਹੜਾ ਮੰਨ ਲਓ ਗੱਲ ਤੇਰੇ ਕੋਲੇ ਹੁਣ ਵਾਹਣ ਘਰ ਦਾ ਹੈਗਾ, ਜੇ ਨਾਲ ਤੂੰ ਜੇ ਮੰਨ ਲਓ ਗੱਲ ਵੀਹ ਕਿੱਲੇ ਵਾਹਣ ਠੇਕੇ ਤੇ ਲੈ ਲੇਗਾ, ਤੂੰ ਇੱਕ ਸਿਰਫ ਜੇ ਕੋਈ ਮਾਰ ਪੈਗੀ ਤੂੰ ਇਹ ਜਰ ਲੇਗਾ ਵੀ ਚੱਲ ਕੋਈ ਗੱਲ ਨਹੀਂ ਯਾਰ ਐਤਕੀ ਆਪਦੇ ਚ ਨਾ ਬਚੇ।
ਹਾਂ ਹਾਂ, ਆਪਦੇ ਚੋਂ ਨਾ ਬਚੇ।
ਤੇ ਜਿਹੜਾ ਬੰਦਾ ਨਿਰਭਰ ਹੀ, ਜਿਵੇਂ ਮੰਨ ਲਓ ਗੱਲ ਮੇਰੇ ਅੱਗੇ ਕੋਲੇ ਹੁੰਦਾ ਇੱਕ ਕਿੱਲਾ ਤੇ ਵਾਹਣ ਚਾਲੀ ਕਿੱਲੇ ਠੇਕੇ ਤੇ ਲੈ ਲਿਆ ਉਹ,
ਹੁਣ ਤੂੰ ਚਾਲੀ ਕਿੱਲਿਆਂ ਦਾ ਰਿਸਕ ਸਾਰਾ ਤੇਰੇ ਤੇ ਆ, ਤੇਰਾ ਰਾਸ ਆ ਗਿਆ ਆ ਗਿਆ, ਨਹੀਂ ਤੇਰਾ ਕਿੱਲਾ ਜਾਊ।
ਹਾਂ, ਫਿਰ ਇਸ ਹਿਸਾਬ ਦੇ ਵਿੱਚ ਤਾਂ ਆਪਾਂ ਫਿਰ ਗੌਰਮੈਂਟ ਨੂੰ ਤਾਂ ਫਿਰ ਇਹ ਗੱਲ ਖਾਮ ਖਾ ਦਾ ਦੋਸ਼ ਆ।
ਇਹ ਤਾਂ ਯਾਰ ਜਦੋਂ ਜਦਾਈ ਯਾਰ ਹੁਣ ਮੁਲਕ ਪੈ ਗਿਆ ਇਸ ਕੰਮ ਨੂੰ, ਹਰੇਕ ਹਰੇਕ ਬੰਦਾ ਯਾਰ ਐਂ ਕਰ ਲਗਾ ਐਂ ਕਰ ਲਗੇ, ਤਰਲੇ ਮਾਰਦਾ ਵੀ ਯਾਰ ਆਪਾਂ ਬਾਂਹ ਠੇਕੇ ਤੇ ਲੈ ਲਈਏ।
ਹੂੰ
ਹਰੇਕ ਬੰਦਾ ਭੱਜ ਲਿਆ ਇਸ ਦੌੜ ਨੂੰ।
ਹੂੰ
ਇਹ ਦੌੜ ਨੁਕਸਾਨ ਕੀ ਕਰੀ ਜਾਂਦੀ ਹੈ? ਇਹ ਆਪਦਾ ਹੀ ਕਰੀ ਜਾਂਦੀ ਹੈ ਲੋਕਾਂ ਦਾ, ਜਦੋਂ ਠੇਕੇ ਚੱਕੀ ਜਾਂਦੇ ਆ।
ਆਪਦਾ ਹੀ ਕਰੀ ਜਾਂਦੀ ਆ, ਠੇਕੇ ਚੱਕੀ ਜਾਂਦੇ।
ਆਪਾਂ ਤਾਂ ਇੱਕ ਗੱਲ ਕਰਦੇ ਆ, ਕਿਸੇ ਦੀ ਰੀਸ ਨਾ ਕਰੋ, ਆਦਾ ਵੇਖ ਕੇ ਰੱਖੋ, ਜੇ ਦੋ ਪੈਸੇ ਦਾ ਫਾਇਦਾ ਲੱਗਦਾ ਤਾਂ ਹਿਸਾਬ ਕਿਤਾਬ ਲਿਖੋ,
ਹੂੰ ਪੂਰਾ ਅਸਲੀ ਵਿੱਚ ਗਿਣਤੀ ਮਿੰਤੀ ਕਰਕੇ ਬੰਦਾ ਪੈਸੇ ਬਚਾ ਸਕਦਾ, ਜੇ ਦੋ ਰੁਪਏ ਬਚਣ ਉਹ ਵੀ ਪ੍ਰਮਾਤਮਾ ਦੀ ਮਾਰ ਨਾ ਪਵੇ।
ਜੇ ਫਸਲਾਂ ਚੰਗੀਆਂ ਲੱਗ ਜਾਣ।
ਚੰਗਾ, ਜਿਵੇਂ ਐਤਕੀ ਕਣਕ ਚੰਗੀ ਨਿਕਲੇ, ਝਾੜ ਚੰਗਾ ਫੇਰ, ਤੇ ਨਹੀਂ ਤਾਂ ਗਲ 'ਚ ਰੱਸਾ ਪਾਉਣ ਵਾਲੀ ਗੱਲ ਹੀ ਆ।
ਹਾਂ, ਲੋਕ ਉਹੀ ਤਾਂ ਗੱਲ ਚਾਚਾ, ਜੇ ਹੁਣ ਤੂੰ ਮੰਨ ਲਾ ਜੇ ਰਿਸਕ ਤੀਹ ਲੱਖ ਦਾ ਲੈਣਾ, ਬਚਣਾ ਤਾਂ ਇਹ ਚੋਂ ਤੈਨੂੰ ਚਾਰ ਲੱਖ ਆ।
ਹਾਂ ਹਾਂ,
ਜੇ ਉੱਨੀ ਇੱਕੀ ਹੋ ਗਈ, ਉਹ ਤੀਹ ਨਾਲ ਵਿਆਜ ਪੈ ਕੇ ਤੇਰਾ ਪੈਂਤੀ ਬਣ ਗਿਆ, ਦਸ ਬਣ ਕਿਵੇਂ ਉਹ ਲੋਟ ਆਊ ਕੰਮ?
ਕਿਵੇਂ ਲੋਟ ਆਊਗਾ ਇਹ? ਤੈਥੋਂ ਪੁੱਛਣ ਦਾ ਮਤਲਬ ਸਿਰਫ ਇਹੀ ਸੀ, ਇੱਕ ਤਾਂ ਬੰਦਾ ਜਿਹੜਾ ਠੇਕੇ ਤੇ ਦੇਣ ਵਾਲਾ ਹੀ ਹੁੰਦਾ ਇਕੱਲਾ, ਉਹਨੂੰ ਤਾਂ ਐ ਹੁੰਦਾ ਅਗਲਾ ਕਹਿੰਦਾ ਪਤਾ ਨੀ ਦੇਣ ਵਾਲਾ ਠੇਕੇ ਤੇ ਯਾਰ ਉਹ ਆਪਦੀ ਗੱਲ ਕਰਦਾ, ਤੂੰ ਠੇਕੇ ਤੇ ਦਿਨਾ ਵੀ ਆ ਤੇ ਠੇਕੇ ਤੇ ਵਾਹਣ ਲੈਣਾ ਵੀ ਆ।
ਆਪਾਂ ਤਾਂ ਯਾਰ ਚਾਚਾ ਟਾਈਮ ਵੇਖੀਦਾ।
ਤੂੰ ਤਾਂ ਜਾਣੀ ਕਿ ਆਮ ਜਿਵੇਂ ਆਮ ਦੁਨੀਆਂਦਾਰੀ ਵਾਲੇ ਉਹਦੇ ਚ ਆ ਗਿਆ ਵੀ ਜੇ ਤੂੰ ਤਾਂ ਆਪਦਾ ਹਿਸਾਬ ਕਿਤਾਬ ਵੇਖਣਾ ਵੀ ਯਾਰ ਜੇ ਮੈਂ ਬੰਦੇ ਦੀ ਮੇਰੀ ਕਿਰਸ ਨਿਕਲਦੀ ਆ ਤਾਂ ਇੱਧਰਲਾ ਵਾਹਣ ਠੇਕੇ ਦੇਤਾ ਤੇ ਉਧਰ ਇਕੱਠਾ ਰੱਖ ਲਿਆ।
ਹਾਂ ਹਾਂ, ਆਪਾਂ ਤਾਂ ਉਹਦਾ ਲੋਟ ਵੇਖਣਾ, ਜੇ ਹੁਣ ਕੋਈ ਆਪਣੀ ਰੀਸ ਕਰੂ ਯਾਰ, ਆਪਦੇ ਹਿਸਾਬ ਨਾਲ ਚੱਲੇ ਬੰਦਾ।
ਹਾਂ, ਹਿਸਾਬ ਨਾਲ ਚੱਲੇ ਵੀ ਉਹ ਜਾਣੀ ਕਿ ਏਡਾ ਕੋਈ ਲੁੱਟ ਵਾਲੀ ਗੱਲ ਨਹੀਂ ਕਹਿ ਸਕਦੇ ਆਪਾਂ।
ਹਰੇਕ ਲੁੱਟ ਵਾਲੀ ਤਾਂ ਇਹ ਯਾਰ ਹੁਣ ਤੈਨੂੰ ਦੱਸਤਾ ਵੀ ਕੋਈ ਸਾਧਨ ਦੇ ਖਰਚੇ ਨਹੀਂ, ਕੋਈ ਰੋ ਕੋਈ ਦਿਹਾੜੀਆਂ ਦੀ ਗਿਣਤੀ ਨਹੀਂ, ਕੋਈ ਟਰੈਕਟਰ ਦੀ ਟੁੱਟ ਭੱਜ ਨਹੀਂ, ਕੋਈ ਮੋਟਰਸਾਈਕਲ ਦੀ ਨਹੀਂ, ਕੋਈ ਮੋਟਰ ਮੱਚੀ ਦੀ ਨਹੀਂ, ਕੋਈ ਬੰਦੇ ਦੀ ਨਹੀਂ।
ਹਾਂ
ਬੰਦਾ ਹੁਣ ਅੱਜ ਬੰਦਾ ਦਿਹਾੜੀ ਜਾਂਦਾ, ਉਹਨੂੰ ਪਤਾ ਤਾਂ ਹੈ ਯਾਰ ਮੈਂ ਅੱਠ ਤੋਂ ਵੀ ਆਦਾ ਅੱਠ ਵਜੇ ਆ ਕੇ ਤੇ ਛੇ ਵਜੇ ਨੂੰ ਉਹਦੇ ਘਰੇ ਆ।
ਹੂੰ
ਇਸ ਕੰਮ ਦਾ ਟਾਈਮ ਹੀ ਕੋਈ ਨਹੀਂ।
ਇੱਕ ਪਹਿਲੀ ਗੱਲ ਤਾਂ ਮਾੜਾ ਬੰਦਾ ਸੰਦ ਹੀ ਨਹੀਂ ਪੂਰੇ ਕਰ ਸਕਦਾ।
ਸੰਦ ਤਾਂ ਨਿੱਤ ਨਵੇਂ ਆਉਂਦੇ ਆ।
ਜੇ ਵੇਖਿਆ ਜਾਵੇ ਸੰਦ ਹੁਣ ਬਾਈ ਨਿੱਤ ਮੰਗਿਆ ਵਾ ਵੀ ਨਹੀਂ ਕੋਈ ਦਿੰਦਾ,
ਮੰਗਿਆ ਵਾ ਯਾਰ ਚਾਚਾ, ਮੰਗੇ ਵੀ ਨੂੰ ਕਰ ਦੇਣ ਵਾਲਾ ਦੇ ਵੀ ਦਿੰਦਾ, ਲੋਕਾਂ ਚੋਂ ਨਿਬੜਦਾ ਕੁਛ ਨਹੀਂ।
ਮਹਿੰਗੇ ਸੰਦ ਆ। ਹਾਂ,
ਲੈਣ ਵਾਲੀ ਬੰਦਾ ਚੀਜ਼ ਹੋਰ ਆ, ਦੇਣ ਵਾਲੀ ਅੱਖਾਂ ਹੋਰ ਆ।
ਸਹੀ ਗੱਲ ਆ। ਕਿਉਂ ਹੁਣ ਰੂਟਾਵੇਟਰ ਆ ਤੂੰ ਉਹਦੀਆਂ ਛੁਰੀਆਂ ਬਦਲ ਲਾ, ਪੰਦਰਾਂ ਹਜ਼ਾਰ ਦੀਆਂ ਪੈਂਦੀਆਂ।
ਹਾਂ, ਆਪ ਦੋ ਸਾਲ ਹੋਇਆ ਲਿਆਂਦੇ ਨੂੰ, ਤੇ ਤੂੰ ਜਾ ਕੇ ਉਹਦਾ ਸ਼ੁਰੂ ਦਾ ਨਿਗਾਹ ਮਾਰ।
ਹਾਂ ਹਾਂ
ਹੁਣ ਬੰਦਾ ਹੀ ਆਪਣੇ ਕੋਲ ਉਹ ਜਿਹਾ ਆਉਂਦਾ, ਮੂੰਹ ਮੱਥੇ ਵਾਲਾ ਜਵਾਬ ਕਿਸੇ ਨੂੰ ਨਹੀਂ ਦਿੱਤਾ ਜਾਂਦਾ।
ਜਵਾਬ ਨਹੀਂ। ਇਹ ਹੈ ਤਾਂ ਯਾਰ ਇਹ ਸੋਚਣ ਵਾਲੀਆਂ ਗੱਲਾਂ, ਇਹ ਇਹ ਠੀਕ ਆ, ਆਪਾਂ ਜਦੋਂ ਜਦੀ ਆਪਾਂ ਡਾਊਨ ਹੋਈ ਜਾਂਦੇ ਆ।
ਜਦੋਂ ਜਦ ਯਾਰ ਫਲਾਣੇ ਨੇ ਦਸ ਰੱਖ ਲਏ, ਮੈਂ ਪੰਦਰਾਂ ਕਰਦੇ ਆ, ਫਲਾਣੇ ਨੇ ਪੰਦਰਾਂ ਕਰਤੇ, ਮੈਂ ਵੀਹ ਕਰਦੇ ਆ। ਲੋਕਾਂ ਕੋਲ ਇਹ ਕੰਮ ਆ। ਆਪਾਂ ਤਾਂ ਬਾਂਹ ਰੱਖਦੇ ਆ ਜਮਾ ਕੇ ਹਾੜੀ 'ਚ,
ਹੂੰ
ਜਿਆਦਾ ਸੈਟਿੰਗਾਂ ਲੈ ਲਓ, ਨਹੀਂ ਤਾਂ ਨਾ ਸਹੀ।
ਦੋਸਤੋ ਗੱਲ ਇਹ ਸੀਗੀ ਇਹ ਵੀ ਕੋਈ ਕਰਨੀ ਅਗਲੇ ਨੇ ਆਪਦੀ ਮਰਜ਼ੀ ਆ, ਵਾਹਣ ਬੇਸ਼ੱਕ ਵੀਹ ਕਿੱਲੇ ਲਵੇ, ਤੀਹ ਲਵੇ, ਦਸ ਲਵੇ, ਪੰਜ ਲਵੇ, ਕੋਈ ਕਿਸੇ ਨਾਲ ਜੈਲਸੀ ਨਹੀਂ ਤੇ ਕੋਈ ਕਿਸੇ ਨਾਲ ਕੋਈ ਆਪਣਾ ਐ ਨਹੀਂ ਵੀ ਕਿਉਂ ਲੈਂਦਾ ਤੇ ਕਿਉਂ, ਉਹ ਅਗਲੇ ਨੇ ਆਪਦਾ ਵੇਖ ਕੇ ਲੈਣਾ।
ਹੁਣ ਪਰ ਆਪਣੇ ਕੋਲ ਬਾਣ ਸੀਗਾ, ਆਹ ਪਰਾਰ ਕੰਪਿਊਟਰ ਲਾਇਆ ਸੀ ਸਾਰੇ ਬਾਣ 'ਚ, ਪਰ ਠੇਕੇ ਦੇ ਤਾਂ ਇੱਥੇ ਫੇਰ ਰੱਖ ਲਿਆ।
ਹਾਂ ਹੂੰ ਹਾਂ ਸੱਚ ਲੈ, ਕੰਪਿਊਟਰ ਖਰਚਾ ਹਜੇ ਉੱਤੇ ਪਿਆਗਾ, ਉਹ ਵੀ ਉਹ ਵੀ ਆ।
ਹਾਂ ਹਾਂ ਸਾਰੇ
ਹੁਣ ਤਾਂ ਯਾਰ ਅਸਲ ਵਿੱਚ ਠੇਕੇ ਤੇ ਦੇਣ ਵਾਲਾ ਵੀ ਇਹ ਬੰਦਾ ਕਹਿੰਦਾ ਵੀ ਮੇਰੇ ਗਲੋਂ ਸਾਰਾ ਕੁਝ ਲੈ ਜੇ।
ਯਾਰ ਹੁਣ ਆਪਾਂ ਠੇਕਾ ਦੇ ਆਏ ਬਠਿੰਡੇ ਵਾਲਿਆਂ ਨੂੰ, ਠੀਕ ਆ।
ਹਾਂ
ਠੇਕਾ ਅਗਲੇ ਦੇ ਘਰੇ ਆਪਾਂ ਫੜਾਇਆ, ਆਪਣਾ ਫੜਾਉਣ ਦਾ ਮਤਲਬ ਤਾਂ ਇਹ ਆ ਵੀ ਇੱਥੇ ਮੋਟਰ ਬਦਲਣ ਵਾਲੀ ਆ, ਆਪਾਂ ਉਹਨਾਂ ਨਾਲ ਗੱਲ ਕਰੀ ਭਈ ਇਹਦੇ ਦਰਖਤ ਪੱਟੋ ਜਿਹੜੇ ਘਰ ਦੇ ਆਲੇ ਦੁਆਲੇ ਆ, ਠੀਕ ਆ, ਤੇ ਮੋਟਰ ਬਦਲ ਕੇ ਦਿਓ।
ਹੂੰ ਹੂੰ ਹੂੰ
ਅਗਲੇ ਨੇ ਰਕਮ ਲੈ ਲਈ, ਨਾ ਦਰਖਤ ਪੱਟਣ ਦਾ ਨਾ ਨਾ ਮੋਟਰ ਪਾਉਣ ਦਾ ਨਾ।
ਹੂੰ
ਚੱਲ ਆਪਾਂ ਅਗਲੇ ਦੇ ਦਰਖਤ ਵੇਚੇ ਬਾਅਦ ਘਟ ਗਾਂਹ ਹੋ ਜੂ, ਆਪਾਂ ਮੋਟਰ ਪਾ ਲਈ, ਪਰ ਉਹ ਟੈਨਸ਼ਨ ਤਾਂ ਆਪਦੀ ਆ ਨਾ ਸਾਰੀ
ਆਓ ਆਓ ਸਰ, ਮੋਟਰ ਪਾ ਟੈਨਸ਼ਨ ਤਾਂ ਆਪਦੀ ਆ, ਪੈਸੇ ਦੇ ਕੇ ਟੈਨਸ਼ਨ ਲੈਣਾ।
ਲੈਣਾ
ਇੱਕ ਚਲੋ ਇੰਨਾ ਵੀ ਆ ਵੀ ਆਪਾਂ ਨੂੰ ਚਲੋ ਜ਼ਿਮੀਂਦਾਰੇ ਨੂੰ ਹੋਰ ਕੋਈ ਕਿੱਤਾ ਹੈ ਨਹੀਂਗਾ, ਹੈਂ ਐਂ ਵੀ ਫਸੇ ਵੇ ਆ।
ਕਿੱਤਾ ਹੈ ਨਹੀਂ, ਬਸ ਲੋਕ ਐਂ ਫਸੇ ਵੇ ਆ। ਹਾਂ,
ਤੇ ਮਿੱਤਰੋ ਗੱਲ ਇਹ ਸੀਗੀ, ਇਹ ਕੋਈ ਕੋਈ ਐਂ ਬੰਦਾ ਮਨ ਤੇ ਨਾ ਲਾਵੇ ਇਹ ਗੱਲ ਵੀ ਪਤਾ ਨਹੀਂ ਕਿਸੇ ਦੇ ਲਾ ਕੇ ਬਣਾਈ ਆ ਇਹ ਅਸੀਂ ਵੀਡੀਓ।
ਬਸ ਜਦੋਂ ਜਦਾਈ ਨਾ ਕਿਸੇ ਦਾ ਆਪਦਾ ਨੁਕਸਾਨ ਕਰੋ।
ਬਸ ਜਦੋਂ ਜਦਾਈ ਕਰਕੇ ਆਪਦਾ ਨੁਕਸਾਨ ਨਾ ਖਾਓ। ਹਾਂ ਜੇ ਆਪਦੇ ਪੜਤੇ ਚ ਆ ਤਾਂ ਬੇਸ਼ੱਕ ਵੀਹ ਕਿੱਲੇ ਲੈ ਲਓ, ਠੀਕ ਆ ਨਾ। ਤੇ ਇੱਕ ਹੁੰਦੀਆਂ ਸਰਦੇ ਦੀਆਂ ਗੱਲਾਂ, ਜਿਹੜੇ ਨੂੰ ਵਿਆਜ ਨਹੀਂ ਪੈਂਦਾ ਉਹਨੂੰ ਠੀਕ ਆ ਗੱਲ ਹੋਰ ਆ, ਜਿਹਨੂੰ ਆੜ੍ਹਤੀਏ ਦਾ ਵਿਆਜ ਵੀ ਪੈਂਦਾ ਤੇ ਖਰਚੇ ਤਾਂ ਉੱਤੇ ਸਾਰੇ ਉਹਦੇ ਰਿਸਕ ਹੈਗੇ ਹੈਗੇ ਆ, ਪੈਣੇ ਹੀ ਆ। ਤੇ ਉਹ ਬੰਦਾ ਜਿਵੇਂ ਐਤਕੀ ਅੱਗਾਂ ਲੱਗ ਗਈਆਂ ਤੇ ਹੁਣ ਐਤਕੀ ਅੱਗ ਸਾਰਿਆਂ ਨਾਲੋਂ ਵੱਧ ਲੱਗੀ ਆ, ਤੇ ਤਕਰੀਬਨ ਆਮ ਆਪਾਂ ਗਿਣ ਲੈਂਦੇ ਹਾਂ ਅੱਸੀ ਮਣ ਝੋਨਾ, ਸੱਠ ਮਣ ਕਣਕ, ਤੇ ਇਹ ਕੋਈ ਵੱਜੀ ਵੀ ਨਹੀਂ ਵੀ ਅੱਸੀ ਮਣ ਝੋਨਾ ਤੇ ਸੱਠ ਮਣ ਕਣਕ, ਰਿਸਕ ਸਾਰੇ ਉੱਤੇ ਆ। ਤੇ ਬਾਅਦ ਦੇ ਵਿੱਚ ਹਾਂ ਪਹੁੰਚਣਾ ਔਖਾ ਤੇ ਕੰਮ ਰਹਿ ਗਿਆ ਡਿਊਟੀ ਦੇ ਹੀ।
ਬਾਣ ਬੰਦਾ ਰੱਖ ਲੈਂਦਾ, ਬਾਣ ਤੇ ਪਹੁੰਚਣਾ ਔਖਾ। ਹਾਂ, ਜੇ ਪਹੁੰਚਾਂਗੇ ਤਾਂ ਦੋ ਪੈਸੇ ਫੇਰ ਤਾਂ ਬਚਾ ਲਾਂਗੇ।
ਇਹ ਤਾਂ ਐਂ ਆ ਵੀ ਅੱਜ ਹੁਣ ਸ਼ਾਮ ਨੂੰ ਆ ਮੱਕੀ ਬੀਜ ਗਿਆ ਤੂੰ ਉਗਰੇ ਹੀ, ਇੱਕ ਦਿਨ ਦੋ ਦਿਨ ਸੰਨ ਚ ਪੈ ਗਏ ਤੇ ਇਹ ਨਹੀਂ ਪਤਾ ਦੋ ਦਿਨਾਂ ਦੇ ਵਿੱਚ ਇਹ ਜਮਾਂ ਥੱਲੇ ਵਿੱਚ ਵਾੜੀ ਪਈ ਹੋਵੇ,
ਹਾਂ, ਗੱਲ ਤਾਂ ਹੁਣ ਗੱਲ ਤਾਂ ਉਹੀ ਆਪਾਂ ਕਰੀਏ, ਗੱਲ ਰੱਖਣਾ ਤਾਂ ਸੌਖਾ, ਪੁੱਗਣਾ ਔਖਾ।
ਪੁੱਗਣਾ ਔਖਾ।
ਤੇ ਦੋਸਤੋ ਗੱਲ ਇਹ ਆ, ਇਕੱਲੇ ਕਿਹੜੇ ਬੰਦੇ ਦੇ ਵੱਸ ਦਾ ਰੋਗ ਨਹੀਂ। ਤੇ ਗੱਲ ਇਹ, ਇਕੱਲਾ ਕਿਹੜਾ ਬੰਦਾ ਪੰਗਾ ਤਾਂ ਲੈਂਦਾ, ਭੱਜਦਾ ਤਾਂ ਖੈਰ ਬਹੁਤਾ ਬੰਦਾ, ਹਰੇਕ ਬੰਦਾ ਹੀ ਵਾਧੇ ਨੂੰ ਜੰਮਿਆ ਵਾ। ਹਰੇਕ ਬੰਦਾ ਹੀ ਇਹ ਗੱਲ ਕਹਿੰਦਾ ਵੀ ਯਾਰ ਮੈਨੂੰ ਵਾਧਾ ਹੋਵੇ, ਤੇ ਹੱਕ ਵੀ ਬਣਦਾ ਭੱਜ ਨੱਠ ਕਰਨ ਦਾ। ਤੇ ਪਰ ਇਕੱਲਾ ਬੰਦਾ ਕਰ ਕੁਛ ਨਹੀਂ ਸਕਦਾ, ਚਾਹੇ ਤਾਂ ਨਾਲ ਕੋਈ ਬੰਦਾ ਚੰਗਾ ਸੀਰੀ ਰੱਖਣਾ ਪਊਗਾ, ਚਾਹੇ ਕੋਈ ਠੇਕੇ ਤੇ ਬੰਦਾ ਰੱਖਣਾ ਪਊ, ਤੇ ਗੱਲਬਾਤ ਫੇਰ ਹੀ ਸਿਰੇ ਲੱਗ ਸਕਦੀ ਆ, ਕਿ ਬੰਦਿਆਂ ਵਾਲਾ ਕੰਮ ਤਾਂ ਬੰਦਿਆਂ ਨਹੀਂ ਕਰਨਾ। ਤੇ ਕਈ ਮੇਰੇ ਅੱਗੇ ਕਹਿ ਦਿੰਦੇ ਆ ਯਾਰ ਰੇਹ ਵਾਲਿਆਂ ਤੋਂ ਰੇਹ ਸਟਾ ਦੇਣੀ ਆ, ਸਪਰੇਅ ਵਾਲਿਆਂ ਤੋਂ ਸਪਰੇਅ।
ਆਪਾਂ ਸਪ- ਅਗਲਾ ਕਹਿ ਦਿੰਦਾ ਯਾਰ ਅਸੀਂ ਉਲਝੇ ਵੇ ਸੀ ਘਰ 'ਚ ਤੇ ਸਪਰੇਅ ਛੜਕਾਈ ਕਣਕ ਤੇ, ਉਹ ਵੀ ਮਜਬੂਰੀ ਤੌਰ ਤੇ ਵੀ ਯਾਰ ਇੱਥੇ ਟਾਈਮ ਹੀ ਨਹੀਂ, ਉਹ ਕੰਮ ਹੀ ਨਹੀਂ ਲੋਟ ਆਉਂਦਾ।
ਹੈਂ ਹਾਂ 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 ਹਾਂ
ਜਿੱਥੋਂ ਦੀ ਛੜਕਾਈ ਲੈ ਲੰਘੇ ਉਥੋਂ ਮਸ਼ੀਨ ਨੇ ਕਣਕ ਨਹੀਂ ਚੱਕੀ।
ਕਣਕ ਨਹੀਂ ਚੱਕੀ,
ਤੇ ਜੇ ਉਹੀ ਕੰਮ ਬਾਣ ਆਪਾਂ ਆਪ ਛਿੜਕਦੇ ਆ, ਕਿਵੇਂ ਮਿੱਧੀ ਜਾਊ?
ਕਿਵੇਂ ਮਿੱਧੀ ਜਾਊ?
ਕੰਮ ਤਾਂ ਆਪਦਾ ਜੇ ਬੰਦਾ ਆਪ ਕਰ ਲੂ ਜੇ।
ਤੇ ਜਿਹੜਾ ਹੂੰ ਹਾਂ
ਪੰਦਰਾਂ ਪੰਦਰਾਂ ਕਿੱਲੇ ਬਾਣ ਆਇਆ ਆਦੇ ਹੱਥ ਹੇਠਾਂ ਕੰਮ, ਸੋ ਬੱਤੀ ਕਿੱਲੇ ਬਾਣ, ਸੋਲਾਂ ਸੋਲਾਂ ਕਿੱਲੇ।
ਹਾਂ
ਤੇ ਜੇ ਹੁਣ ਐਵੇਂ ਯਾਰ ਉਹ ਹਾਲ ਬਣਾਂਗੇ ਗਾਂ ਬਈ ਦਿਹਾੜ ਦੇ ਦਿਹਾੜੀਆਂ ਸਿਰ ਤੇ ਕੰਮ ਨੀ।
ਹੂੰ ਆ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਆ ਯਾਰ ਸਪਰੇਅ ਵਾਲੇ ਨੇ ਸਪਰੇਅ ਕਰ ਜਾਣੀ ਆ, ਰੇਹ ਵਾਲੇ ਨੇ ਰੇਹ ਪਾ ਜਾਣੀ ਆ, ਪਾਣੀ ਮੋੜਨਾ, ਪਰ ਉਹ ਗੱਲਾਂ ਨਹੀਂ ਵੀ ਪਾਣੀ ਮੋੜਨ ਵਾਲੀਆਂ ਗੱਲਾਂ, ਕੰਮ ਹੋਰ ਬਹੁਤ ਹੋ ਜਾਂਦੇ ਆ ਟੁੱਟ ਭੱਜ ਉਤਲੇ।
ਨਾ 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 ਯਾਰ ਜਿਹੜੀ ਆ,
ਅੱਛਾ ਫੇਰ ਮਾੜੇ ਬੰਦੇ ਨੂੰ ਤਾਂ ਬਾਈ ਮੌਕੇ ਤੇ ਰੇਹ ਨਹੀਂ ਮਿਲਦੀ।
ਹਾਂ
ਹੁਣ ਇਹੋ ਜਿਹੇ ਹਾਲਾਤ ਹੋ ਗਏ, ਆਮ ਬੰਦੇ ਆਮ ਬੰਦੇ ਨੂੰ ਰੇਹ ਨਹੀਂ ਮਿਲਦੀ।
ਰੇਹ ਨਹੀਂ ਮਿਲਦੀ।
ਹੁਣ ਲੈ ਵਲ ਵਲ ਨੂੰ ਤਾਂ ਵੀਹ ਤੀਹ ਕਿੱਲੇ ਵਲ ਲੂ ਅਗਲਾ।
ਰੋਜ਼ ਪੰਜਾਂ ਚਾਰਾਂ ਦਾ ਫੋਨ ਆਉਂਦਾ, ਰੇਹ ਦਵਾ ਦਿਓ, ਰੇਹ ਦਵਾ ਦਿਓ।
ਹਾਂ ਅੱਛਾ ਜਿਹਦੇ ਕੋਲੇ ਤਾਂ ਬਾਈ ਨਗਦ ਆ, ਜਿਹੜਾ ਬੰਦਾ ਸਰਦਾ ਉਹ ਤਾਂ ਚੱਕੂ ਜਾਂ ਆਪਦੀ ਲਿਮਟ ਚੋਂ ਕਢਾ ਲੂ ਜਾਂ ਆੜ੍ਹਤੀਏ ਤੋਂ ਫੜ ਕੇ ਘੰਟੇ 'ਚ ਬੇਸ਼ੱਕ ਟਰੱਕ ਲਹਾ ਲੇ। ਤੇ ਜਿਹੜਾ ਮੇਰੇ ਅੱਗਾ ਵੀਹ ਕਿੱਲੇ ਹੋਰ ਵਲ ਲੂਗਾ, ਉਹਨੂੰ ਪਹਿਲਾਂ ਦਸ ਦਿਨ ਆੜ੍ਹਤੀਆ ਨਹੀਂ ਰਾਹ ਆਂਦਾ, ਉਦੋਂ ਨੂੰ ਰੇਹ ਮੁੱਕ ਜਾਂਦੀ ਆ।
ਯਾਰ ਆਪਾਂ ਅੱਜ ਤੱਕ ਚਾਚਾ ਨਾ ਡਾਈ ਨਾ ਨਾ ਯੂਰੀਆ ਰੇਹ ਨਾ ਕਿਤੇ ਸੀਸੀ ਨਹੀਂ ਲੈਤੀ ਅੱਜ ਤੱਕ।
ਹਾਂ ਹੂੰ ਹੂੰ ਠੀਕ ਹੈ।
ਕੱਲ ਦਾ ਪਤਾ ਨਹੀਂ।
ਹੂੰ ਹਾਂ
ਤੇ ਆਪਾਂ ਕਿਵੇਂ ਦੂਜੇ ਨਾਲ ਰਲ ਜਾਂਗੇ?
ਹਾਂ ਆ ਵੀ ਇੱਕ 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 ਬੰਦੇ ਨੂੰ ਨਾਲ ਢਾਈ ਤਿੰਨ ਸੌ ਦਾ ਸਮਾਨ ਉਹ ਵੀ ਮੜ ਦੇਣਾ।
ਮੜਦੇ ਨਾਲ ਡਾਈ ਮਗਰ ਛੇ ਸੱਤ ਸੌ ਦੀ ਮੜੀ ਜਾਂਦੇ ਆ, ਤੇ ਆਪਣਾ ਤੇ ਉਹ ਬੰਦੇ ਦਾ ਮੇਲ ਕੀ ਆ?
ਹਾਂ ਮੇਲ ਕੀ ਆ। ਤੇ ਉਹ ਉਹ ਚੀਜ਼ ਪੈਣੀ ਤਾਂ ਉਹ ਅਕਸਰ ਨੂੰ ਠੇਕੇ ਤੇ ਹੀ ਆ ਕੇ।
ਠੇਕੇ ਤੇ ਮਿਲਦੀ ਨਹੀਂ ਹਰੇਕ ਨੂੰ।
ਹਾਂ ਜਿਹੜੇ ਬੰਦੇ ਨੂੰ ਚੀਜ਼ ਮਿਲਦੀ ਨਹੀਂ, ਉਹ ਬੰਦੇ ਦੀ ਤਾਂ ਮਜਬੂਰੀ ਬਣ ਗਈ, ਉਹਨੂੰ ਤਾਂ ਯਾਰ ਬੇਸ਼ੱਕ ਉਹ ਹੋਰ ਹੋਰ ਨਾਲ ਮੜ ਕੇ ਦੇ ਦੇਣਾ, ਉਸ ਠੋਕੀ ਜਾਣ।
ਕੁਛ ਠੋ ਕੁਛ ਠੋਕੀ ਜਾਣ ਯਾਰ।
ਇਹ ਚੀਜ਼ਾਂ ਦਾ ਯਾਰ ਗੱਲ ਇਹ ਆ ਵੀ ਇਹ ਨਾ ਆਪਣਾ ਕਹਿਣ ਤੋਂ ਭਾਵ ਇਹੀ ਸੀ ਵੀ ਯਾਰ ਗੱਲ ਇਹ ਆ ਵੀ ਕਰਨੀ ਹਰੇਕ ਨੇ ਆਪਦੀ ਮਰਜ਼ੀ ਹੁੰਦੀ ਆ, ਤੇ ਪਰ ਸੋਚ ਸਮਝ ਕੇ ਜੇ ਦਸ ਕਿੱਲਿਆਂ ਦਾ ਵੇਤਾ ਤਾਂ ਦਸ ਹੀ ਲੈ ਲਓ, ਪਰ ਪੂਰਾ ਪੁੱਗਿਆ ਜਾਵੇ। ਤੇ ਇਹ ਨਾ ਸੋਚੋ ਵੀ ਫਲਾਨੇ ਨੇ ਯਾਰ ਤੀਹ ਕਿੱਲੇ ਵਲ ਲਏ ਤੇ ਮੈਂ ਵੀ ਉਹਦੀ ਰੀਸ ਨਾਲ ਤੀਹ ਕਿੱਲੇ ਵਲ ਲਾਂ।
ਠੇਕੇ ਤੇ ਦੇਣ ਵਾਲੇ ਉਹ ਫਲਾਨਾ ਮੇਰੇ ਕੋਲ ਆਇਆ ਸੀ, ਧੌਂਕਾ ਆਇਆ ਸੀ, ਉਹ ਨਾਂ ਲੈ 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 ਦੂਜੇ ਦਾ ਨੁਕਸਾਨ ਕਰੀ ਜਾਂਦੇ ਆ।
ਹਾਂ ਉਹ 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 ਗੱਲਾਂ ਉਹ ਉਹ ਤਾਂ ਨੁਕਸਾਨ ਤਕਰੀਬਨ ਹੋਈ ਜਾਣਾ, ਕਰੀ ਜਾਣਾ। ਤੇ ਇੱਕ ਜਿਹੜਾ ਆਪਾਂ ਆਪ ਅੱਛਾ ਠੇਕੇ ਤੇ ਬਾਈ ਗੱਲ ਇਹ, ਜੇ ਹੁਣ ਤੈਨੂੰ ਆ ਤੈਨੂੰ ਹੁਣ ਜੇ ਅੱਸੀ ਦੇ ਥਾਂ ਤੇ ਨੱਬੇ ਦੇਊ ਕੋਈ, ਤੇ ਤੈਨੂੰ ਕੌੜੇ ਥੋੜ੍ਹਾ ਲੱਗਦੇ ਪੈਸੇ ਹੈਂ।
ਗੱਲ ਤਾਂ ਉਹੀ ਆ ਵੀ ਯਾਰ ਹੁਣ ਆਹ ਬਾਣ ਆਪਣੇ ਕੋਲੇ ਪਿਆ ਨੰਬਰਦਾਰਾਂ ਦਾ, ਨੰਬਰਦਾਰਾਂ ਦਾ ਬਾਣ ਆਪਣੇ ਕੋਲੇ ਪਿਆ ਆ।
ਇਹ ਤਾਂ ਲੈਣ ਵਾਲਿਆਂ ਨੂੰ ਸੋਚਣਾ ਚਾਹੀਦਾ। ਹੂੰ
ਰੱਖਣ ਨੂੰ ਆਪਾਂ ਨੂੰ ਕਿਹੜਾ ਰੱਖਣ ਨਹੀਂ ਆਉਂਦਾ, ਪਰ ਜਿੰਨਾ ਬਾਣਾ ਆਪਾਂ ਤਾਂ ਰੱਖੀ ਬੈਠੇ ਆ,
ਹਾਂ, ਰੱਖੀ ਬੈਠੇ ਆ। ਆ ਲੈ ਸਹੀ ਗੱਲ ਆ, ਵੱਟ ਦੇ ਨਾਲ ਵਾਹਣ ਤੇ ਜਿੰਨਾ ਤੈਨੂੰ ਲੋੜ ਸੀ ਤੂੰ ਆਪਦਾ ਲੈ ਲਿਆ ਹੈ।
ਆਪਾਂ ਲਈ ਬੈਠੇ ਆ ਹਜੇ ਬਾਣ।
ਹਾਂ
ਇਹ ਆਪਾਂ ਨੂੰ ਆਪਣੇ ਵਧੀਆ ਬੰਦੇ ਆ,
ਹਾਂ, ਨਾਲੇ ਵਧੀਆ ਤੇਰੇ ਲਈ ਗੱਲ, ਆਪਦੀ ਮੋਟਰ ਦਾ ਪਾਣੀ ਆਪਦੇ ਵੱਟ ਨਾਲ ਵੱਟ ਆ।
ਵਾਟਣਾ ਬਾਟਾ।
ਹਾਂ
ਬਾਕੀ ਇਹਨਾਂ ਦਾ ਘਰ ਆ, ਜਦੋਂ ਮਰਜ਼ੀ ਇਹਨਾਂ ਨੂੰ ਫੋਨ ਮਾਰ।
ਹਾਂ, ਵੀ ਜਦੋਂ ਜਿਵੇਂ ਆਪਦੀ ਆਪਦੇ ਬਜਟ ਤੇ ਤੋਂ ਬਾਹਰ ਆ ਹੁਣ ਕੰਮ।
ਹਾਂ, ਉਹ ਨਹੀਂ ਕਰਨਾ।
ਹਾਂ, ਵੀ ਕਹਿਣ ਤੋਂ ਭਾਵ ਵੀ ਐ ਨਾ ਕਹੋ ਵੀ ਯਾਰ ਗੱਲ ਕੋਈ ਨਹੀਂ ਆਪਾਂ ਵੀ ਯਾਰ ਕੋਈ ਗੱਲ ਨਹੀਂ ਪੈਸੇ ਦੋ ਕਿਸ਼ਤਾਂ ਕਰ ਲਓ ਚਾਹੇ ਕੋਈ ਨਾ ਹਾੜੀ ਝੋਨਾ ਆਏ ਤੋਂ ਕਿਸ਼ਤ ਦੇ ਦੀ ਵਾਹ ਲਾ, ਉਹ ਉਹੋ ਜਿਹੀਆਂ ਗੱਲਾਂ 'ਚ ਵੀ ਨਹੀਂ ਫਸਣਾ ਚਾਹੀਦਾ। ਦੇ ਦੇ ਕੇ ਤਾਂ ਸਾਨੂੰ ਖਹਿੜਾ ਛਡਾਉਣਾ ਹੀ ਪੈਣਾ। ਤੇ ਆਹੀ ਸਾਡਾ ਭਰਾਵੋ ਸੀਗਾ ਮਾੜਾ ਮੋਟਾ ਜਿਹੜਾ ਗੱਲਾਂ ਬਾਤਾਂ ਊਂ ਵੈਸੇ ਖੇਤ ਇੱਥੇ ਆਏ ਸੀ ਤੇ ਦੁੱਖ ਸੁੱਖ ਕਰਨ ਲੱਗ ਗਏ, ਤੇ ਹੋਰ ਕਿਸੇ ਨੇ ਮਨ ਤੇ ਨਹੀਂ ਲਾਉਣੀ ਕੋਈ ਗੱਲ। ਤੇ ਧੰਨਵਾਦ।